LED TV ਬਾਈ, ਆ ਦੇਖੋ 86 ਇੰਚ ਦਾ, ਤੇ ਇੱਧਰ ਦੇਖ ਲਓ LED TV 15,000 ਤੋਂ ਸਟਾਰਟ ਹੋ ਜਾਣਗੇ। ਜਿਹੜੀ ਇਹ ਸਕਰੀਨ ਦੇਖ ਰਹੇ ਹੋ ਤੁਸੀਂ, ਉਹ LED ਹੈ, ਜਿਹੜੀ ਆਈਫੋਨ ਦੇ ਵਿੱਚ ਹੁੰਦੀ ਹੈ, ਉਹ ਹੈ। ਮਤਲਬ ਕਿ ਆਈਫੋਨ ਦੀ ਕੁਆਲਿਟੀ ਤੁਹਾਨੂੰ ਪਤਾ ਵੀ ਕਿੰਨੀ ਵਧੀਆ ਹੁੰਦੀ ਹੈ, ਇਹੀ ਕੁਆਲਿਟੀ ਇਹਦੇ ਵਿੱਚ ਹੈ। ਮਤਲਬ ਕਿ ਇੰਨੀ ਜ਼ਿਆਦਾ ਪਤਲੀ ਹੋਊਗੀ, ਸਿਰਫ ਆਹ ਦੇਖ ਲਓ ਵੀ ਇੰਨੀ ਜ਼ਿਆਦਾ ਪਤਲੀ ਆ। ਤੇ 15,000 ਤੋਂ ਸਟਾਰਟਿੰਗ ਪ੍ਰਾਈਜ਼ ਨੇ। 15,000 ਦਾ ਕੋਈ ਵੀ ਤੁਸੀਂ ਪ੍ਰੋਡਕਟ ਸ਼ਾਪਿੰਗ ਕਰਦੇ ਹੋ, ਤੁਹਾਨੂੰ ਫਲਾਈ ਟੂ ਦੁਬਈ, ਮਤਲਬ ਦੁਬਈ ਦਾ ਟੂਰ ਵੀ ਮਿਲੂਗਾ, ਹੋਰ ਵੀ ਬਹੁਤ ਸਾਰੇ ਜਿਹੜੇ ਪ੍ਰਾਈਜ਼ ਨੇ ਉਹ ਤੁਹਾਨੂੰ ਮਿਲ ਜਾਣਗੇ। ਆਹ ਮਿਊਜ਼ਿਕ ਸਿਸਟਮ ਦੇਖ ਲਓ LG ਦਾ, ਮਤਲਬ ਕਿ ਹਰ ਇੱਕ LED LG ਦੀ ਹੋਊਗੀ, ਹਰ ਇੱਕ ਪ੍ਰੋਡਕਟ LG ਦਾ ਹੋਊਗਾ। ਚਾਹੇ ਤੁਸੀਂ ਰਿਫਰੀਜਰੇਟਰ ਖਰੀਦ ਰਹੇ ਹੋ, ਚਾਹੇ ਤੁਸੀਂ ਕੱਪੜੇ ਧੋਣ ਵਾਲੀ ਮਸ਼ੀਨ ਖਰੀਦ ਰਹੇ ਹੋ, ਚਾਹੇ ਓਵਨ ਖਰੀਦ ਰਹੇ ਹੋ, ਚਾਹੇ ਮਾਈਕ੍ਰੋਵੇਵ ਖਰੀਦ ਰਹੇ ਹੋ, ਆਉਣਾ ਪਊਗਾ ਤੁਹਾਨੂੰ ਖੰਨੇ ਸ਼ਹਿਰ ਦੇ ਵਿੱਚ। ਬਹੁਤ ਵੱਡਾ ਜਿਹੜਾ ਸ਼ੋਰੂਮ ਬਣਿਆ ਹੋਇਆ ਹੈ। ਘਰ ਦੀ ਹਰ ਇੰਟੀਰੀਅਰ ਦੀ ਹਰ ਆਈਟਮ ਇੱਕ ਛੱਤ ਥੱਲੇ ਮਿਲੂਗੀ, ਚਾਹੇ ਫਰਨੀਚਰ ਹੈ, ਚਾਹੇ ਇਲੈਕਟ੍ਰੋਨਿਕ ਦੀ ਹੈ, ਚਾਹੇ ਇੰਟੀਰੀਅਰ ਦਾ ਕੋਈ ਕਮਰਾ ਤਿਆਰ ਕਰਾਉਣਾ, ਚਾਹੇ ਪਰਦੇ ਖਰੀਦਣੇ ਆ, ਚਾਹੇ ਤੁਸੀਂ ਡਸਟਬਿਨ ਤੱਕ ਵੀ ਖਰੀਦਣਾ, ਉਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਜਿੰਮ ਦੇ ਹਰ ਪ੍ਰੋਡਕਟ ਤੁਹਾਨੂੰ ਇੱਥੇ ਮਿਲ ਜਾਣਗੇ।